ਝਾਰ ਲੱਗ ਗਿਆ?
ਕੜਾ ਲੱਗ ਗਿਆ। ਜੇ ਝਾਰ ਲੱਗ ਜਾਂਦਾ ਫਿਰ ਕੀ ਰੋਣਾ ਦਾ।
ਉਹਨੇ ਮੰਡੀ 'ਚ ਗਰਦਾ ਗੁਰਦਾ ਤੰਗ ਕਰਦਾ ਹੈ?
ਮੈਂ ਗਰਦਾ ਵੀ ਤੰਗ ਕਰੇ। ਗਰਦਾ ਜਵਾਕ ਕਹਿੰਦੇ ਆ, ਤੂੰ ਵੀ ਨਹੀਂ ਅਜੇ ਪਾਪਾ।
ਹਾਂ।
ਪਾਪਾ ਕੀ ਮਾਤਰਾ ਕਰੇ ਤਾਂ ਤੂੰ ਲਈ ਪਾਪੇ ਕੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ ਜੀ?
ਗਾਗਾ ਜੀ।
ਗਾਗਾ।
ਹਾਂਜੀ।
ਕਾਏ ਦਿਨ ਹੋ ਗਏ?
7 ਦਿਨ ਹੋ ਗਏ ਜੀ।
7 ਦਿਨ ਹੋ ਗਏ ਜੀ?
ਹਾਂਜੀ।
ਝਾਰ ਲੱਗ ਗਿਆ?
ਝਾਰ ਨਹੀਂ ਲੱਗਾ ਜੀ।
ਲੱਗਿਆ ਨਹੀਂ?
ਨਾ।
ਤਾਂ ਚੰਗੀ ਸੀ ਆ ਚੜਾ ਕੇ ਪਾ ਦੇ ਮੇਰਾ ਬਾਈ ਵੀ ਆ ਇਸ ਤਰ੍ਹਾਂ ਲੋਕ ਬਹੁਤ ਕਿਸਾਨ ਤੇਰੇ ਦੁਖੀ ਹੈ ਭਗਵੰਤ ਮਾਨ ਜੀ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਦਾਣਾ ਮੰਡੀ ਲਹਿਰਾ ਗਾਗਾ ਬਾਰਡਰ ਤੇ ਪੈਂਦਾ ਹੈਗਾ। ਅਸੀਂ ਸੁਣਿਆ ਸੀ ਵੀ ਆਓ, ਕਮੈਂਟ ਕਰਿਆ ਸੀ ਕਿਸੇ ਬਾਈ ਨੇ, ਕਹਿੰਦਾ ਵੀ ਲਹਿਰੇ ਦਾਣੇ ਦੀ ਮੰਡੀ ਵਿੱਚ ਆਓ ਤੇ ਤੁਰਤ ਵਾਪਸ ਜਾਓ। ਬਾਪੂ ਜੀ ਬੈਠੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ ਜੀ?
ਗਾਗਾ ਜੀ।
ਗਾਗਾ।
ਹਾਂਜੀ।
ਕਾਏ ਦਿਨ ਹੋ ਗਏ?
7 ਦਿਨ ਹੋ ਗਏ ਜੀ।
7 ਦਿਨ ਹੋ ਗਏ ਜੀ?
ਹਾਂਜੀ।
ਝਾਰ ਲੱਗ ਗਿਆ?
ਝਾਰ ਨਹੀਂ ਲੱਗਾ ਜੀ।
ਲੱਗਿਆ ਨਹੀਂ?
ਨਾ।
ਦੇਖ ਸਕਦੇ ਹੋ ਵੀ 7 ਦਿਨ ਹੋ ਗਏ। ਇਹ ਪਿੰਡ ਹੈ ਗਾਗਾ। ਝਾਰ ਲੱਗ ਗਿਆ? ਝਾਰ ਨਹੀਂ ਲੱਗਿਆ। ਕੀ ਨਾਮ ਹੈ ਜੀ ਆਪਣਾ?
ਅਰਜਨ ਸਿੰਘ।
ਅਰਜਨ ਸਿੰਘ। ਆਪਣਾ ਜੀ? ਮੱਘਰ ਸਿੰਘ। ਦੇਖ ਸਕਦੇ ਹੋ ਵੀ ਕਿਹੜੀ ਉਮਰ ਦੇ ਵਿੱਚ ਜ਼ਿੰਦਗੀ ਦੇ ਆਖਰੀ ਪੜਾਅ, ਹਫਤਾ ਹਫਤਾ ਹੋ ਗਿਆ ਦਾਣਾ ਮੰਡੀਆਂ 'ਚ ਬੈਠਿਆਂ ਨੂੰ ਲਹਿਰੇ ਗਾਗੇ ਦੀ। ਹਾਂਜੀ, ਕੀ ਨਾਮ ਹੈ?
ਰਾਮ ਕ੍ਰਿਸ਼ਨ ਹੈ ਜੀ।
ਰਾਮ ਕਿਸ਼ਨ। ਕਿਹੜਾ ਪਿੰਡ ਹੈ?
ਨਾਂਗਲਾ ਜੀ।
ਨਾਂਗਲਾ। ਕਿੰਨੇ ਦਿਨ ਹੋ ਗਏ?
8-10 ਦਿਨ ਹੋ ਗਏ ਜੀ, ਸੁੱਕਾ ਝੋਨਾ ਪਿਆ।
ਦੇਖ ਸਕਦੇ ਹੋ, ਆਹ ਝੋਨਾ ਹੈ?
ਹਾਂ ਜੀ।
ਸੁੱਕਾ ਹੈ। ਝਾਰ ਕਦੋਂ ਲੱਗਿਆ ਹੈ? ਅੱਜ ਲੱਗਿਆ ਹੈ। ਫਿਰ ਹੁਣ ਤੋਲਣਗੇ?
ਪਤਾ ਨਹੀਂ ਜੀ, ਤੋਲਣਗੇ ਨਾ ਤੋਲਣਗੇ, ਹਾਲੇ ਕਹਿੰਦੇ ਮੈਂ ਬੋਲੀ ਵਾਲਾ ਆਊਗਾ।
ਅੱਛਾ, ਜੇ ਬੋਲੀ ਵਾਲਾ ਨਹੀਂ ਆਇਆ, ਯਾਨੀ ਕਿ 8-10 ਦਿਨਾਂ ਬਾਅਦ ਝਾਰ ਲੱਗਿਆ ਹੈ।
10 ਦਿਨ ਤਾਂ ਕਿਹੜੇ ਹੋਣੇ ਜੀ ਅੱਜ।
ਹਾਂ।
ਅੱਜ ਨਾ ਕਿਆ ਲਾਣੇਦਾਰ ਹੈ ਤਾਂ ਤੇਰੇ ਨਾਲ ਮੂਹਰੇ ਢੇਰੀਆਂ ਅੱਜ ਤੇਰੀ ਪਹਿਲਾਂ ਕੱਢਤੀ। 10 ਦਿਨ ਤਾਂ ਨਹੀਂ ਹੋਏ ਤੈਨੂੰ। ਨਾ ਨਾ, ਅੱਜ ਚੌਥਾ ਦਿਨ ਆ ਤੈਨੂੰ ਅੱਜ ਪੰਜਵਾਂ ਦਿਨ।
ਹਾਂ।
ਨਾ ਨਾ, 5 ਦਿਨ ਤਾਂ ਉਹ ਮੱਘਰ ਵਾਲੀ ਨੂੰ ਹੋਏ ਨੇ।
ਨਾ ਨਾ, ਜ਼ਿਆਦੇ ਨਹੀਂ।
ਨਹੀਂ ਨਹੀਂ ਯਾਰ।
ਜ਼ਿਆਦੇ ਮੈਨੂੰ।
ਕਿੰਨੇ ਹੋ ਗਏ ਹੋਰ ਤੁਹਾਡੇ ਲਈ ਲਿਖਿਆ ਹੋਊ?
ਨਾ, ਇਹ ਲਿਖੇ ਜੀ 5 ਦਿਨ ਹੋਏ ਨੇ, ਪੰਜਵਾਂ ਛੇਵਾਂ ਦਿਨ ਅੱਜ ਨੂੰ ਹੀ ਕਹੀ ਹੁਣ।
ਛੇਵਾਂ ਦਿਨ। ਚਲੋ, 4 ਤੋਂ ਤੁਸੀਂ 6 ਤੇ ਆ ਗਏ, ਇਹ 10 ਤੋਂ 8 ਤੇ ਆ ਗਏ। ਲਹਿਰਾ ਮੰਡੀ ਦੀ ਗੱਲ ਆ। ਅੱਛਾ, ਲੇਬਰਾਂ ਭੱਜ ਗਈਆਂ?
ਹੋਰ ਜੀ।
ਅੱਛਾ।
ਪੰਜ ਪੰਜ ਛੇ ਛੇ ਬੰਦੇ ਭੱਜ ਗਏ, ਹੁਣ 10 ਜਣੇ ਰਹਿ ਰਹੇ 17 ਜਣਿਆਂ ਚ ਬੋਲੋ।
17 ਚੋਂ 10 ਰਹਿ ਗਏ।
ਹਾਂ ਜੀ।
ਲੇਬਰਾਂ ਭੱਜ ਗਈਆਂ।
ਹੋਰ ਜੀ ਕਰੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿਹੜਾ ਪਿੰਡ ਹੈ?
ਲੇਲ ਕਲਾਂ ਜੀ।
ਲੇਲ ਕਲਾਂ। ਤੁਲ ਗਈ?
ਤੁਲ ਗਈ ਕਰਿਆ ਜੀ, 10 ਦਿਨ ਹੋ ਗਏ ਬੈਠਿਆਂ ਨੂੰ।
ਝਾਰ ਲੱਗ ਗਿਆ?
ਅੱਜ ਲੱਗੇ ਜੀ।
ਅੱਜ ਲੱਗਿਆ ਝਾਰ। ਠੀਕ ਹੈ ਜੀ। ਆਪਣਾ ਜੀ?
ਮੇਰਾ ਪਿੰਡ ਦਾ ਬਿਗੜਵਾਲਾ ਬਾਈ।
ਬਿਗੜਵਾਲ। ਉਰੇ ਝੋਨਾ ਲੈ ਕੇ ਆਏ ਹੋ ਲਹਿਰੇ? ਬਿਗੜਵਾਲ ਤੋਂ ਬੜਾ ਲਹਿਰੇ। ਅੱਛਾ, ਤੁਲ ਗਈ ਫਿਰ?
ਨਾ, ਅੱਜ ਲੈ ਕੇ ਆਇਆ ਮੈਂ ਤਾਂ।
ਅੱਛਾ, ਅੱਜੇ ਲੈ ਕੇ ਆਏ ਹੋ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦੇਖ ਸਕਦੇ ਹੋ ਵੀ ਮੌਚਰ ਹੈ ਜਿਹੜਾ, ਮੌਚਰ ਦਾ ਪੰਗਾ ਹੈ ਜਿਹੜਾ ਬਹੁਤ ਜ਼ਿਆਦਾ ਹੈ। ਕਿੰਨਾ ਮੌਚਰ ਆ ਰਿਹਾ ਇਹਦਾ? ਕਿੰਨਾ ਆ ਰਿਹਾ ਮੌਚਰ? 24। ਠੀਕ ਹੈ। ਖਾਸੇ ਦਿਨ ਹੋ ਗਏ ਮੈਨੂੰ ਲੱਗਦਾ ਇਹਨੂੰ ਤਾਂ। ਕਿੰਨੇ ਦਿਨ ਹੋ ਗਏ? ਅੱਛਾ, ਅੱਜੇ ਆਈ ਹੈ। ਝਾਰ ਅੱਜੇ ਲੱਗ ਗਿਆ। ਅੱਜੇ ਝਾਰ ਕਿਵੇਂ ਲੱਗ ਗਿਆ ਤੂੰ ਪਹਿਲਾਂ?
ਹੈਂ, ਅੱਜ ਕਿਵੇਂ ਆ ਜੂਗੀ? ਨਾ ਨਾ ਨਾ, ਅੱਜ ਵਾਲੀਆਂ ਤਾਂ ਉਹ ਪਈਆਂ ਨੇ, ਝਾੜ ਤਾਂ ਹਜੇ ਹਫਤੇ ਵਾਲੀਆਂ ਨੂੰ ਨਹੀਂ ਲੱਗਿਆ। ਲੇਲ ਕਲਾਂ। ਕੀ ਨਾਮ ਹੈ ਜੀ ਆਪਣਾ?
ਬਲਜੀਤ ਸਿੰਘ ਹੈ ਜੀ।
ਬਲਜੀਤ ਸਿੰਘ। ਕਾਏ ਦਿਨ ਹੋ ਗਏ ਝੋਨਾ ਲੈ ਕੇ ਆਏ ਨੂੰ?
10 ਦਿਨ ਹੋ ਗਏ ਜੀ।
10 ਦਿਨ?
ਹਾਂਜੀ।
ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ?
ਬਟਾਲਾ ਜੀ।
ਪਟਾਲ। ਝਾਰ ਲੱਗ ਗਿਆ?
ਕੜਾ ਲੱਗ ਗਿਆ। ਜੇ ਲੱਗ ਜਾਂਦਾ ਫਿਰ ਕੀ ਰੋਣਾ ਦਾ, ਫਿਰ ਬਰਾਏ ਦਿੰਦੇ ਸੀ ਔਖੇ ਸੌਖੇ।
ਹਾਂ, ਠੀਕ ਹੈ।
ਕੁਛ ਨਹੀਂ ਲੱਗਿਆ।
ਕੁਛ ਨਹੀਂ ਲੱਗਿਆ।
ਬਹੁਤ ਦੁਖੀ ਹਾਂ ਮੈਂ।
ਦੁਖੀ ਹੋ?
ਜਮੀ ਦੁਖੀ ਹਾਂ।
ਠੀਕ ਹੈ।
ਹੋਰ ਪੁੱਛ ਕੇ ਪੁੱਛਣਾ।
ਹਾਂ, ਹੋਰ ਤੁਸੀਂ ਦੱਸੋ ਫਿਰ ਹੁਣ ਕੀ ਕਹਿਣਾ ਚਾਹੁੰਦੇ ਹੋ? ਮੰਡੀ 'ਚ ਗਰਦਾ ਗੁਰਦਾ ਤੰਗ ਕਰਦਾ ਹੈ?
ਮੈਂ ਗਰਦਾ ਵੀ ਤੰਗ ਕਰੇ। ਗਰਦਾ ਜਵਾਕ ਕਹਿੰਦੇ ਆ, ਤੂੰ ਵੀ ਨਹੀਂ ਅਜੇ ਪਾਪਾ।
ਹਾਂ।
ਪਾਪਾ ਕੀ ਮਾਤ ਦਾ ਬਾ ਕਰੇ ਤੂੰ ਲਈ ਪਾਪੇ ਕੀ।
ਹਾਂ।
ਤਾਂ ਚੰਗੀ ਸੀ ਆ ਚੜਾ ਕੇ ਪਾ ਦੇ ਮੇਰਾ ਬਾਈ ਵੀ ਆ ਇਸ ਤਰ੍ਹਾਂ ਲੋਕ ਬਹੁਤ ਕਿਸਾਨ ਤੇਰੇ ਦੁਖੀ ਹੈ ਭਗਵੰਤ ਮਾਨ ਜੀ।
ਠੀਕ ਹੈ।
ਹੈਂ? ਕਿਉਂ ਸਾਰੇ ਦੁਖੀ ਹੈ?
ਦੁਖੀ ਹੈ।
ਹਾਂ।
ਹੈਂ ਜੀ?
ਤਾਂ ਬੋਲੀ ਵੀ ਨਹੀਂ ਲੱਗਦੀ ਹੈਗੀ।
ਕਿਵੇਂ ਜੀ?
ਜੇ ਹੁਣ ਪੱਖਾ ਲੱਗ ਗਿਆ ਤਾਂ ਬੋਲੀ ਵਾਲਾ ਨਹੀਂ ਆਉਂਦਾ ਹੈਗਾ।
ਹਾਂ।
ਵਾਲਾ ਨਹੀਂ ਆਉਂਦਾ।
ਅੱਛਾ।
18 ਮੁਸ਼ਕਲ ਤੋਂ ਵੱਧ
18 ਮੁਸ਼ਕਿਲ ਹੈ, 18 ਆਂਦਾ ਕੋਈ ਨਹੀਂ ਆਪਣਾ।